ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੁਰਦੁਆਰਾ ਅਡੀਸਰ ਸਾਹਿਬ ਜਾ ਰਹੇ ਹਾਂ। ਮੇਰੇ ਨਾਲ ਮੇਰੇ ਡੈਡੀ ਜੀ ਆ, ਮੇਰੀ ਮੰਮਾ ਜੀ ਆ, ਮੇਰੀ ਛੋਟੀ ਭੈਣ ਨਾਜ ਆ ਤੇ ਮੇਰੀ ਦਾਦੀ ਜੀ ਆ। ਹੁਣੇ ਮੀਂਹ ਪੈ ਕੇ ਹਟਿਆ ਸੀ ਤਾਂ ਮੌਸਮ ਬਹੁਤ ਸੋਹਣਾ ਹੈਗਾ। ਤੁਸੀਂ ਪੂਰੀ ਵੀਡੀਓ ਤੇ ਬਣੇ ਰਹੋ ਰਹੋ। ਅਸੀਂ ਤੁਹਾਨੂੰ ਗੁਰਦੁਆਰਾ ਅਡੀਸਰ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਤੇ ਰਾਹ ਦੱਸਾਂਗੇ। ਅਸੀਂ ਆਪ ਸਾਡੇ ਪਿੰਡ ਸੁਖਪੁਰੇ ਤੋਂ ਚੱਲ ਪਏ ਹਾਂ ਤੇ ਹੁਣ ਅਸੀਂ ਖੁੱਡੀ ਪਹੁੰਚਣ ਵਾਲੇ ਹਾਂ। ਰਸਤੇ 'ਚ ਕਿਤੇ ਕਿਤੇ ਮੀਂਹ ਸੀਗਾ, ਕਿਤੇ ਕਿਤੇ ਮੀਂਹ ਨਹੀਂ ਸੀਗਾ। ਜਿਵੇਂ ਸਾਡੇ ਪਿੰਡ ਮੀਂਹ ਸੀਗਾ ਸੁਖਪੁਰੇ ਤੇ ਹੁਣ ਅਸੀਂ ਖੁੱਡੀ ਸੀ, ਖੁੱਡੀ ਮੀਂਹ ਜਮਾ ਹੀ ਨਹੀਂ ਸੀ। ਆਲੋ ਜੀ, ਹੁਣ ਖੁੱਡੀ ਪਿੰਡ ਸ਼ੁਰੂ ਹੋ ਗਿਆ। ਇਦੋਂ ਅੱਗੇ ਸਾਈਨ ਬੋਰਡ ਵੀ ਆਊਗਾ ਖੁੱਡੀ ਕਲਾਂ ਦਾ। ਉਹ ਦੇਖੋ ਜੀ, ਸਾਹਮਣੇ ਖੁੱਡੀ ਕਲਾਂ ਦਾ ਸਾਈਨ ਬੋਰਡ ਆ ਗਿਆ। ਜਿਵੇਂ ਤੁਸੀਂ ਖੁੱਡੀ ਪਹੁੰਚਦੇ ਹੋ, ਉਵੇਂ ਤੁਹਾਨੂੰ ਗੁਰਦੁਆਰਾ ਅਡੀਸਰ ਸਾਹਿਬ ਜੀ ਦੇ ਸਾਈਨ ਬੋਰਡ ਦਿਖਣੇ ਸ਼ੁਰੂ ਹੋ ਜਾਣਗੇ। ਲੋ ਜੀ, ਹੁਣ ਇਦੋਂ ਅੱਗੇ ਅੰਡਰ ਬ੍ਰਿਜ ਆਊਗਾ। ਅਸੀਂ ਅੰਡਰ ਬ੍ਰਿਜ ਪਾਰ ਕਰਕੇ ਬਰਨਾਲਾ ਬਠਿੰਡਾ ਹਾਈਵੇ ਤੇ ਪਹੁੰਚ ਜਾਂਗੇ। ਹੁਣ ਅੰਡਰ ਬ੍ਰਿਜ ਸ਼ੁਰੂ ਹੋ ਗਿਆ। ਹਾਈਵੇ ਤੇ ਚੜ੍ਹ ਕੇ ਗੁਰ ਵਾਇਸ ਮਦਰ ਟੀਚਰ ਸਕੂਲ ਵੱਲ ਦੀ ਗੁਰਦੁਆਰਾ ਅਡੀਸਰ ਸਾਹਿਬ ਜੀ ਦਾ ਰਸਤਾ ਜਾਂਦਾ। ਗੁਰਦੁਆਰਾ ਅਡੀਸਰ ਜਾਣ ਤੋਂ ਪਹਿਲਾਂ ਰਸਤੇ 'ਚ ਗੁਰਦੁਆਰਾ ਕੱਚਾ ਗੁਰੂਸਰ ਵੀ ਆਉਂਦਾ। ਲੋ ਜੀ, ਹੰਡਿਆਇਆ ਪਿੰਡ ਪਾਰ ਕਰਕੇ ਜੋ ਰੋਡ ਧੌਲੇ ਵੱਲ ਜਾਂਦਾ, ਉਹ ਤੇ ਗੁਰਦੁਆਰਾ ਅਡੀਸਰ ਸਾਹਿਬ ਜੀ ਹੈ। ਲੋ ਜੀ, ਜਿਵੇਂ ਹੁਣ ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਅਡੀਸਰ ਪਹੁੰਚ ਗਏ ਹਾਂ ਤੇ ਇੱਥੇ ਆਸੇ-ਪਾਸੇ ਜਿਵੇਂ ਆਪਾਂ ਕੋਈ ਚੀਜ਼ ਪਰਚੇਸ ਕਰਨੀ ਆ ਹਨਾ, ਉਹਦੇ ਲਈ ਦੁਕਾਨਾਂ ਲੱਗੀਆਂ ਹੋਈਆਂ। ਆਪਾਂ ਹੁਣ ਪਹਿਲਾਂ ਗੱਡੀ ਪਾਰਕ ਕਰਾਂਗੇ। ਇੱਥੇ ਕੁਛ ਪਾਰਕਿੰਗਾਂ ਪੇਡ ਹੈ ਤੇ ਕੁਛ ਪਾਰਕਿੰਗਾਂ ਫ੍ਰੀ ਹੈ। ਇੱਕ ਇੱਥੇ ਵੱਡੀ ਪਾਰਕਿੰਗ ਵੀ ਹੈਗੀ ਹੈ, ਜਿੱਥੇ ਹੁਣ ਅਸੀਂ ਗੱਡੀ ਪਾ ਪਾਰਕ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ। ਇਹ ਵਾਲੀ ਪਾਰਕਿੰਗ ਫ੍ਰੀ ਹੈ ਨਾਲੇ। ਇੱਥੇ ਬਹੁਤ ਭੀੜ ਹੁੰਦੀ ਆ। ਸੰਡੇ ਨੂੰ ਗੁਰਦੁਆਰਾ ਅਡੀਸਰ ਸਾਹਿਬ 'ਚ ਬਹੁਤ ਜ਼ਿਆਦਾ ਹੀ ਭੀੜ ਹੁੰਦੀ ਹੈ। ਸੰਡੇ ਨੂੰ ਇਕੱਲਾ ਪੰਜਾਬ ਹੀ ਨਹੀਂ, ਬਾਹਰਲੇ ਬਾਹਰਲੇ ਵੀ ਸਟੇਟਾਂ 'ਚੋਂ ਲੋਕ ਆਉਂਦੇ ਆ। ਪਾਰਕਿੰਗ ਤੋਂ ਬਾਹਰ ਨਿਕਲਣ ਤੋਂ ਬਾਅਦ ਜਿਵੇਂ ਤੁਸੀਂ ਕੋਈ ਭੋਗ ਪ੍ਰਸ਼ਾਦ ਭੇਟ ਕਰਨਾ, ਉਹ ਇੱਥੋਂ ਮਿਲ ਜਾਂਦਾ।
ਗੁਰਦੁਆਰਾ ਅਡੀਸਰ ਸਾਹਿਬ ਜੀ ਦੇ ਅੰਦਰ ਐਂਟਰ ਕਰਨ ਸਾਰ ਹੀ ਇੱਥੇ ਜੋੜਾ ਜੋੜਾ ਘਰ ਆਉਂਦਾ। ਜੋੜਾ ਘਰ 'ਚ ਆਪਾਂ ਜੁੱਤੇ ਐਂਟਰ ਜਮ੍ਹਾਂ ਕਰਵਾ ਕੇ ਅੰਦਰ ਜਾਂਦੇ ਹਾਂ। ਜਿਵੇਂ ਤੁਸੀਂ ਕੋਈ ਦੇਗ ਪ੍ਰਸਾਦ ਲੈਣਾ, ਉਹ ਇੱਥੋਂ ਮਿਲ ਜਾਏ। ਜੇ ਤੁਸੀਂ ਕੋਈ ਪਤਾਸੇ, ਖਿੱਲਾਂ, ਲੱਡੂ ਲੈਣੇ, ਉਹ ਬਾਹਰੋਂ ਮਿਲਦੇ ਆ। ਹੁਣ ਆਪਾਂ ਇਸ ਤੋਂ ਬਾਅਦ ਦਰਬਾਰ ਸਾਹਿਬ 'ਚ ਜਾਵਾਂਗੇ।
ਉਹਨਾਂ ਨੂੰ ਬਹੁਤ ਰਹਿ ਸਿੰਘ ਜੀ।
ਬਹੁ ਅਨਬਨ ਕਿਆ ਕਰਹਿ ਵਿਚਾਰੀ।
ਕਿਉਂਕਿ ਬੜੀ ਭਾਰੀ ਉਹਨਾਂ ਨੇ ਅਣਬਣ ਕੀਤੀ ਹੈ, ਕੀ ਵਿਚਾਰ ਕਰੀਏ ਆਪਾਂ?
ਤਉ ਜਾਏ ਜੂਝਹੁ ਤਿਸ ਪਾਹੀ।
ਗੁਰ ਦਰਬਾਰ ਸਾਹਿਬ 'ਚੋਂ ਬਾਹਰ ਨਿਕਲਣ ਸਾਰ ਹੀ ਇੱਥੇ ਸਰੋਵਰ ਬਣੇ ਹੋਏ, ਜੇ ਕਿਸੇ ਨੇ ਇਸ਼ਨਾਨ ਕਰਨਾ। ਅਤੇ ਇਸ ਤੋਂ ਬਾਅਦ ਅਸੀਂ ਪ੍ਰਸ਼ਾਦ ਲਵਾਂਗੇ। ਪ੍ਰਸ਼ਾਦ ਲੈ ਕੇ ਅਸੀਂ ਲੰਗਰ ਹਾਲ 'ਚ ਜਾਵਾਂਗੇ। ਅਸੀਂ ਤੁਹਾਨੂੰ ਲੰਗਰ ਹਾਲ ਵੀ ਦਿਖਾਵਾਂਗੇ। ਮੈਂ ਤਾਂ ਲੰਗਰ ਹਾਲ 'ਚ ਆ ਕੇ ਆਪਣੀ ਸੇਵਾ ਸ਼ੁਰੂ ਕਰਤੀ ਹੈ। ਮੈਂ ਤਾਂ ਇੱਥੇ ਭਾਂਡੇ ਫ ਫੜਾਉਂਦਾ। ਇਹ ਤੋਂ ਬਾਅਦ ਉਹ ਇੱਧਰ ਸੰਗਤਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਅਤੇ ਇਹ ਤੋਂ ਬਾਅਦ ਜੂਠੇ ਭਾਂਡੇ ਲੈ ਕੇ ਇੱਧਰ ਧੋਣ ਨੂੰ ਦਿੱਤੇ ਜਾਂਦੇ ਆ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ। ਅਤੇ ਇਹ ਤੋਂ ਬਾਅਦ ਉੱਧਰਲੇ ਸਾਈਡ ਸਬਜ਼ੀਆਂ ਕੱਟੀਆਂ ਜਾਂਦੀਆਂ। ਇੱਧਰ ਸਬਜ਼ੀ ਸਬਜ਼ੀਆਂ ਕੱਟ ਰਿਹਾ, ਅੱਜ ਕੱਦੂ ਸੀ। ਉੱਧਰ ਕਾਰ ਸੇਵਾ ਵਾਲੇ ਖੜ੍ਹੇ ਹੁੰਦੇ ਆ, ਟਰੱਕ ਟਰੁੱਕ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਇੱਥੇ ਟਰੱਕ ਖੜ੍ਹੇ ਆ। ਕਾਰ ਸੇਵਾ ਵਾਲੇ ਇਹ ਸਬਜ਼ੀਆਂ ਲਿਆ ਕੇ ਇੱਧਰ ਰੱਖਦੇ ਹੁੰਦੇ ਆ। ਇਹ ਤੋਂ ਬਾਅਦ ਇੱਥੇ ਸਬਜ਼ੀਆਂ ਕੱਟਦੇ ਆ। ਇੱਧਰ ਮੇਰੇ ਮੰਮਾ ਡੈਡੀ ਜੀ ਬੈਠੇ ਆ। ਉੱਧਰ ਭਾਂ ਜੂਠੇ ਭਾਂਡੇ ਬਰਤਨ ਧੋਤੇ ਜਾਂਦੇ ਆ। ਇਹ ਤੋਂ ਬਾਅਦ ਉੱਥੇ ਰੱਖੇ ਜਾਂਦੇ ਆ। ਇੱਥੇ ਤਾਂ ਜੀ ਨਿੱਕੇ ਨਿੱਕੇ ਬੱਚੇ ਵੀ ਅੱਜ ਸੇਵਾ 'ਤੇ ਲੱਗੇ ਹੋਏ ਸੀ। ਪੰਜ ਛੇ ਦਿਨਾਂ ਦੇ ਕੱਦੂ ਵੱਧ ਆ ਰਹੇ ਹੈਗੇ ਸੇਵਾ 'ਚ। ਉੱਧਰ ਇੱਕ ਮਸ਼ੀਨ ਲਾਈ ਵੀ ਹੈ ਜੀ ਆਲੂ ਕੱਟਣ ਨੂੰ। ਮਸ਼ੀਨ ਬਹੁਤ ਵਧੀਆ, ਛੇਤੀ ਛੇਤੀ ਆਲੂ ਕੱਟੇ ਜਾਂਦੇ ਇਹਦੇ ਨਾਲ। ਅਸੀਂ ਤੁਹਾਨੂੰ ਹੁਣ ਐਂ ਦਿਖਾਉਂਦੇ ਹਾਂ ਵੀ ਪ੍ਰਸ਼ਾਦਾ ਕਿੱਧਰ ਦੀ ਬਣਦਾ, ਪੂਰਾ ਲੰਗਰ ਕਿੱਧਰ ਬਣਦਾ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਹੁਣ। ਆਹ ਦੇਖੋ ਜੀ, ਜਿਵੇਂ ਹੁਣ ਤੁਸੀਂ ਦੇਖ ਲੈ ਦੇਖ ਰਹੇ ਹੋ, ਇੱਧਰ ਉਹ ਸਬਜ਼ੀ ਜਮ੍ਹਾਂ ਕੀਤੀ ਜਾਂਦੀ ਹੈ। ਉੱਧਰ ਜੀ ਪ੍ਰਸ਼ਾਦਾ ਬਣਾਇਆ ਜਾਂਦਾ ਉਹ ਮਸ਼ੀਨ 'ਤੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਇੱਥੇ ਸਬਜ਼ੀ ਕੱਟੀ ਹੋਈ ਜਮ੍ਹਾਂ ਕੀਤੀ ਜਾਂਦੀ ਹੈ। ਹੁਣ ਜੀ ਮੈਂ ਦਿਖਾਊਂਗਾ ਤੁਹਾਨੂੰ, ਇੱਧਰ ਚੱਲੋ, ਮੈਂ ਤੁਹਾਨੂੰ ਭੱਠੀ ਦਿਖਾਉਣਾ। ਆਹ ਦੇਖੋ ਜੀ, ਉਹ ਭੱਠੀ ਹੈ। ਇਹਦੇ ਗੈਸ ਨਾਲ ਹੀ ਪ੍ਰਸ਼ਾਦਾ ਬਣਾਇਆ ਜਾਂਦਾ ਇੱਥੇ ਸਾਰਾ ਕੁਛ।
ਚਾਹ, ਸਬਜ਼ੀ ਇਹ ਬਰਤਨਾਂ 'ਚ ਤਿਆਰ ਕੀਤੀ ਜਾਂਦੀ ਹੈ ਜੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ। ਅੱਜ ਕੱਦੂ ਦੀ ਸਬਜ਼ੀ ਬਣ ਰਹੀ ਹੈ ਇਹਨਾਂ 'ਚ ਇਹਨਾਂ 'ਚ ਹੀ ਬਣਦੇ ਇਹ ਚਾਹ, ਸਬਜ਼ੀ, ਦਾਲ। ਇਹ ਤੋਂ ਬਾਅਦ ਜੀ ਇੱਧਰ ਬਾਬਾ ਜੀ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ, ਉਹ ਹੁਣ ਤੁਹਾਨੂੰ ਮੈਂ ਦਿਖਾਉਣਾ। ਦੇਖੋ ਜੀ, ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ। ਤੇ ਜੀ ਸੇਵਾਦਾਰ ਇੱਧਰ ਰਹਿੰਦੇ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਜੇ ਕਿਸ ਸੰਗਤ ਨੇ ਲੈਣੇ ਕਮਰੇ, ਉਹ ਇਹਦੇ ਉੱਤੇ ਬਣੇ ਹੋਏ ਆ ਪੌੜੀਆਂ ਚੜ੍ਹ ਕੇ। ਜਿਵੇਂ ਆਪਾਂ ਲੰਗਰ ਹਾਲ ਚੋਂ ਬਾਹਰ ਨਿਕਲਦੇ ਹਾਂ, ਇਹ ਰੂਮ 'ਚ ਲੱਡੂਆਂ ਦਾ ਪ੍ਰਸਾਦ ਮਿਲਦਾ। ਇੱਥੇ ਮੇਨ ਬਾਬਾ ਜੀ, ਬਾਬਾ ਬਾਬੂ ਸਿੰਘ ਜੀ ਬੈਠੇ ਸੀ, ਜੋ ਆਪਣੀ ਸੇਵਾ ਨਿਭਾ ਰਹੇ ਆ। ਇੱਥੇ ਪ੍ਰਸ਼ਾਦ ਲੈਂਦੇ ਆ। ਉਹ ਦੇਖੋ ਜੀ ਬੈਠੇ ਬਾਬਾ ਬਾਬੂ ਸਿੰਘ ਜੀ। ਇੱਥੇ ਸਾਰੇ ਗੁਰਦੁਆਰਾ ਅਡੀਸਰ ਸਾਹਿਬ ਜੀ ਦੇ ਦਾ ਇਤਿਹਾਸ ਲਿਖਿਆ ਹੋਇਆ, ਜੋ ਗੁ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਹੈ। ਬਾਅਦ ਜੀ ਅਸੀਂ ਬਾਹਰ ਆ ਗਏ ਜੋੜਾ ਜੋੜੇ ਘਰ 'ਚ ਜੁੱਤੇ ਪਹਿਨਣ ਲਈ। ਅੱਜ ਬਹੁਤ ਸੇਵਾ ਮਿਲੀ ਕਿਉਂਕਿ ਅੱਜ ਘੱਟ ਸੀ ਸੰਗਤ ਤੇ ਅੱਜ ਗੁਰੂ ਜੀ ਦੀ ਕਿਰਪਾ ਹੀ ਸੀ। ਮੇਰੇ ਮੰਮਾ ਡੈਡੀ ਉੱਧਰ ਸਬਜ਼ੀ ਕੱਟਦੇ ਰਹੇ ਕੱਦੂ, ਤੇ ਮੈਂ ਇੱਧਰ ਬਰਤਨ ਵਰਤਾਉਂਦਾ ਰਿਹਾ। ਇਹ ਤੋਂ ਬਾਅਦ ਹੁਣ ਅਸੀਂ ਪਾਰਕਿੰਗ 'ਚ ਜਾਵਾਂਗੇ। ਆ ਹੁਣ ਅਸੀਂ ਪਾਰਕਿੰਗ 'ਚ ਪਹੁੰਚ ਗਏ ਹਾਂ। ਸਾਰੀਆਂ ਲਾਈਟਾਂ ਚੱਲ ਪਈਆਂ ਸੀ ਕਿਉਂਕਿ ਹਨੇਰਾ ਬਹੁਤ ਹੋ ਗਿਆ ਸੀ। ਇਹ ਜੋ ਗੱਡੀਆਂ ਬਸ ਇਹ ਉਹਨਾਂ ਦੀਆਂ ਰਹਿ ਗਈਆਂ ਜੋ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਰਾਤ ਕੱਟਣੀ ਸੀ। ਬਾਕੀ ਸਾਰੇ ਲਗਭਗ ਵਗ ਚੁੱਕੇ ਆ। ਸਿਰਫ ਉਹੀ ਹੈ, ਉਹ ਸੇਵਾਦਾਰ ਦੀਆਂ ਗੱਡੀਆਂ ਜੋ ਸੰਗਤ ਅੱਜ ਰਹਿਣ ਵਾਲੀ ਹੈ, ਬਾਕੀ ਸਾਰੀਆਂ ਵਗ ਗਈਆਂ ਗੱਡੀਆਂ। ਹੁਣ ਜੀ ਅਸੀਂ ਗੱਡੀ ਲੈ ਕੇ ਆ ਗਏ ਹਾਂ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ। ਇੱਥੇ ਸਾਰੀ ਸਾਰੀਆਂ ਲਗਭਗ ਦੁਕਾਨਾਂ ਬੰਦ ਹੋ ਗਈਆਂ। ਸਾਢੇ ਸੱਤ ਤੋਂ ਬਾਅਦ ਇੱਥੇ ਸਾਰੀਆਂ ਦੁਕਾਨਾਂ ਦੇ ਬਰਾਬਰ ਦੁਕਾਨਾਂ ਬੰਦ ਹੋ ਜਾਂਦੀਆਂ। ਹਲੇ ਵੀ ਬਸ ਇੱਕ ਦੋ ਹੀ ਦੁਕਾਨਾਂ ਖੁੱਲ੍ਹੀਆਂ ਜੋ ਮਤਲਬ ਪਾਰਕਿੰਗ ਦੇ ਨੇੜੇ ਹੈ, ਬਾਕੀ ਸਾਰੀਆਂ ਬੰਦ ਹੋ ਗਈਆਂ, ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਜਿਵੇਂ ਹੁਣ ਤੁਸੀਂ ਦੇਖ ਹੀ ਸਕਦੇ ਹੋ, ਅੱਠ ਪੰਜ ਹੋ ਗਿਆ ਤੇ ਹੁਣ ਆਪਾਂ ਪਿੰਡ ਵੀ ਪਹੁੰਚ ਗਏ ਹਾਂ। ਤੇ ਤੁਸੀਂ ਅੱਜ ਗੁਰਦੁਆਰਾ ਅਡੀਸਰ ਸਾਹਿਬ ਜੀ ਦੇ ਵੀ ਦਰਸ਼ਨ ਕਰ ਲਏ। ਜੇ ਤੁਹਾਨੂੰ ਆਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਅਸੀਂ ਇਹੋ ਜਿਹੀਆਂ ਹੋਰ ਵੀਡੀਓਆਂ ਬਣਾਉਂਦੇ ਰਵਾਂਗੇ। ਤੇ ਇਹ ਸਾਡੇ ਪਿੰਡ ਦਾ ਗੁਰਦੁਆਰਾ। ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।